ਅੱਜ ਤੈਨੂੰ ਫਾਂਸੀ ਲਾ ਦੇ।
ਮੱਸਿਆ ਦੇ ਮੇਲੇ ਨੂੰ ਜਾਵਾਂ ਚੰਨਾ।
ਸਾਡਾ ਕੰਮ ਖੁਸ਼ ਰਹਿਣਾ ਏ, ਧਰਤੀ ਤੇ ਆਇਆ, ਧਰਤੀ ਤੇ ਆਇਆ।
ਅੱਜ ਜੀ 78ਵੇਂ ਆਜ਼ਾਦੀ ਦਿਵਸ ਤੇ ਰਾਏਕੋਟ ਦੇ ਦਾਣਾ ਮੰਡੀ ਦੇ ਵਿੱਚ ਪ੍ਰੋਗਰਾਮ ਮਨਾਇਆ ਗਿਆ ਹੈ ਜੀ, ਤੇ ਸਾਡੇ ਇੱਥੇ ਕਲਚਰਲ ਇਵੈਂਟ ਹੋਏ ਨੇ, ਬਹੁਤ ਵਧੀਆ ਹੋਇਆ ਜੀ ਸਾਰਾ ਕੁਝ ਜੀ।
ਦੇਸ਼ ਵਾਸੀਆਂ ਨੂੰ 78ਵੀਂ ਜੋ ਇੰਡੀਪੈਂਡੈਂਸ ਡੇ ਤੇ ਕੀ ਸੁਨੇਹਾ ਦੇਣਾ ਚਾਹੋਗੇ?
ਦੇਸ਼ ਵਾਸੀਆਂ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੇ ਜੀ ਕਿ ਆਜ਼ਾਦੀ ਬਹੁਤ ਹੀ ਆਜ਼ਾਦੀ ਘੁਲਾਟੀਆਂ ਦੀ ਮੁਸ਼ੱਕਤ ਦੇ ਨਾਲ ਮਿਲੀ ਹੈ ਜੀ, ਤੇ ਅਸੀਂ ਸਾਰੇ ਰਲ ਮਿਲ ਕੇ ਰਹੀਏ ਤੇ ਵਾਤਾਵਰਨ ਦੇ ਸੰਬੰਧੀ ਸੁਚੇਤ ਹੋਈਏ ਤੇ ਹਰ ਇਨਸਾਨ ਨੂੰ ਇੱਕ ਬੂਟਾ ਲਾਉਣਾ ਚਾਹੀਦਾ ਹੈ ਆਪਣੇ ਜਨਮ ਦਿਨ ਤੇ, ਵਰ੍ਹੇਗੰਢ ਤੇ, ਅਤੇ ਉਹਦੀ ਸੰਭਾਲ ਕਰਨੀ ਚਾਹੀਦੀ ਹੈ ਤਾਂ ਜੋ ਆਉਣ ਵਾਲੀਆਂ ਨਸਲਾਂ ਨੂੰ ਅਸੀਂ ਸਾਫ਼ ਅਤੇ ਸ਼ੁੱਧ ਵਾਤਾਵਰਨ ਦੇ ਕੇ ਜਾਈਏ ਜੀ। ਧੰਨਵਾਦ।
ਐਜੂਕੇਸ਼ਨ ਤੇ ਇਨਫਰਾਸਟ੍ਰਕਚਰ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਤਰੱਕੀ ਹੋਣੀ ਚਾਹੀਦੀ ਹੈ ਜਾਂ ਕੀ ਸੁਧਾਰ ਹੋਣੀ ਚਾਹੀਦੀ ਹੈ?
ਐਜੂਕੇਸ਼ਨ ਦੇ ਸੰਬੰਧ ਵਿੱਚ ਜੀ ਪੰਜਾਬ ਸਰਕਾਰ ਐਜੂਕੇਸ਼ਨ ਦੇ ਮਿਆਰ ਨੂੰ ਉੱਚਾ ਚੱਕਣ ਦੀ ਵਚਨਬੱਧ ਹੈ ਅਤੇ ਸਰਕਾਰ ਦੇ ਉਪਰਾਲੇ ਚੱਲ ਰਹੇ ਨੇ ਜੀ ਲਗਾਤਾਰ।
Thank you.
ਹਾਂਜੀ, The Vision Punjab ਦੇਖਦੇ ਸਾਰੇ ਦਰਸ਼ਕਾਂ ਨੂੰ ਸਾਡੇ ਭਾਈ ਨੂਰਾ ਮਾਹੀ ਸੇਵਾ ਸੁਸਾਇਟੀ ਰਜਿਸਟਰ ਰਾਏਕੋਟ, ਜੋ ਕਿ 25-30 ਸਾਲਾਂ ਤੋਂ ਸਾਡੇ ਇਲਾਕੇ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਕੰਮ ਕਰ ਰਹੀ ਹੈ। ਇਹਦੇ ਜਿਹੜੇ ਸਰਪ੍ਰਸਤ ਨੇ ਡਾਕਟਰ ਕਰਵਿੰਦਰ ਸਿੰਘ ਯੂਕੇ ਨੇ ਜੀ, ਤੇ ਪ੍ਰਧਾਨ ਡਾਕਟਰ ਉਲਵਿੰਦਰ ਸਿੰਘ ਜੀ, ਜਿਹੜੇ ਕਿ ਮੰਡਲ ਭੂਮੀ ਰੱਖਿਆ ਅਫਸਰ ਮੁਕਤਸਰ ਤੋਂ ਨੇ। ਬਹੁਤ ਸਾਰੀ ਟੀਮ ਸਾਡੇ ਨਾਲ ਖੜੀ ਹੈ, ਹਰਜੀਤ ਸਿੰਘ ਸਰਾਂ, ਗੁਰਚੇਤ ਸਿੰਘ ਜੀ ਤੇ ਸਾਡੇ ਨਵੀਨ ਗੋਇਲ ਜੀ ਤੇ ਹੋਰ ਸਾਰੇ ਬਹੁਤ ਸਾਰੀਆਂ, ਗੁਲਾਬ ਸਿੰਘ ਜੀ ਤੇ ਬਹੁਤ ਸਾਰੀਆਂ ਹਸਤੀਆਂ, ਸਾਡੇ ਇਸ਼ੂ ਪਾਸੀ ਸਾਹਿਬ ਜਿਹੜੇ ਮੀਤ ਪ੍ਰਧਾਨ ਨੇ, ਮਾਸਟਰ ਪ੍ਰੀਤਮ ਸਿੰਘ ਜੀ ਬਰਮੀ ਤੇ ਮੈਂ ਦਾਸ ਸਾਬਰ ਅਲੀ। ਤੇ ਇਹ ਸਾਡੇ ਜਿਹੜਾ ਹੈਗਾ ਜੀ ਮਨੋਰਥ ਆ ਸਾਡਾ ਅੱਜ ਦਾ 15 ਅਗਸਤ ਦੇ ਉੱਤੇ, ਜਿਹੜਾ ਵਾਤਾਵਰਨ ਇੰਨਾ ਦੂਸ਼ਿਤ ਹੋ ਰਿਹਾ, ਰੁੱਖ ਲਗਾਤਾਰ ਕੱਟੇ ਜਾ ਰਹੇ ਨੇ, ਉਹਨਾਂ ਦੇ ਵਾਸਤੇ ਜਿਹੜੇ ਪੌਦੇ ਆ ਸਾਡੇ ਸੁਸਾਇਟੀ ਬੰਨਿਓ ਪੌਦੇ ਵੰਡਣ ਦਾ ਜਿਹੜਾ ਇਹ ਲੰਗਰ ਫ੍ਰੀ 'ਚ ਦੇ ਵਿੱਚ ਲਗਾਇਆ ਗਿਆ। ਤੇ ਧਾਰਮਿਕ ਲਿਟਰੇਚਰ ਆ ਜਿਹੜਾ, ਉਹ ਅਸੀਂ ਜਿੰਨੇ ਵੀ ਫੰਕਸ਼ਨ ਹੁੰਦੇ ਆ, ਕਿਤੇ ਵੀ ਕੋਈ ਪਬਲਿਕ ਪਲੇਸ ਤੇ ਹੁੰਦਾ, ਉਹ ਅਸੀਂ ਧਾਰਮਿਕ ਲਿਟਰੇਚਰ ਵੀ ਜਿਹੜਾ ਹੈਗਾ ਭਾਈ ਨੂਰਾ ਮਾਹੀ ਸੇਵਾ ਸੁਸਾਇਟੀ ਬੰਨਿਓ ਉਹ ਵੰਡਦੇ ਆ ਬੱਚਿਆਂ ਦੇ ਵਾਸਤੇ ਕਿ ਜਿਹੜਾ ਹੈਗਾ ਧਰਮ ਦਾ ਪ੍ਰਚਾਰ ਹੋ ਸਕੇ। ਸਰਬ ਧਰਮ ਦੀ ਖਾਤਰ ਇਹ ਜਿਹੜੀ ਸਾਡੀ ਸੁਸਾਇਟੀ ਬਣੀ ਹੋਈ ਹੈ, ਚਾਹੇ ਉਹ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਚਾਹੇ ਈਸਾਈ ਆ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. The Vision Punjab ਦੇਖਦੇ ਸਾਰੇ ਦਰਸ਼ਕਾਂ ਨੂੰ ਅਤੇ ਪੂਰੇ ਸੂਬੇ ਭਰ ਦੇ ਵਸਨੀਕਾਂ ਨੂੰ ਸੁਤੰਤਰਤਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। 78ਵਾਂ ਆਜ਼ਾਦੀ ਦਿਹਾੜਾ ਜੋ ਅੱਜ ਮਨਾਇਆ ਜਾ ਰਿਹਾ ਪੂਰੇ ਦੇਸ਼ ਭਰ, ਸੂਬੇ ਭਰ ਵਿੱਚ ਵੱਖ-ਵੱਖ ਥਾਵਾਂ ਤੇ। ਇਸ ਦੇ ਤਹਿਤ ਹੀ ਜੋ ਰਾਏਕੋਟ ਦੀ ਦਾਣਾ ਮੰਡੀ ਵਿਖੇ ਵੀ ਸਾਡਾ ਨੈਸ਼ਨਲ ਫਲੈਗ ਤਿਰੰਗਾ ਲਹਿਰਾਇਆ ਗਿਆ। ਤਿਰੰਗਾ ਲਹਿਰਾਉਣ ਦੀ ਰਸਮ ਜੋ ਐਸਡੀਐਮ ਸਾਹਿਬ ਵੱਲੋਂ ਕੀਤੀ ਜਾਣੀ ਸੀਗੀ, ਪਰ ਐਸਡੀਐਮ ਸਾਹਿਬ ਦੀ ਕਿਤੇ ਹੋਰ ਡਿਊਟੀ ਸੀਗੀ ਤੇ ਉਹਨਾਂ ਦੀ ਜਗ੍ਹਾ ਤੇ ਤਹਿਸੀਲਦਾਰ ਸਾਹਿਬ ਵਿਸ਼ਵਜੀਤ ਸਿੱਧੂ ਨੇ ਇਹ ਜੋ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਤੇ ਝੰਡੇ ਦੀ ਰਸਮ ਅਦਾ ਹੋਣ ਤੋਂ ਬਾਅਦ ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਅਤੇ ਸਕੂਲਾਂ ਦੇ ਬੱਚਿਆਂ ਵੱਲੋਂ ਪਰੇਡ ਕੀਤੀ ਗਈ, ਝੰਡੇ ਨੂੰ ਸਨਮਾਨ ਦਿੱਤਾ ਗਿਆ। ਉਸ ਤੋਂ ਬਾਅਦ ਸਕੂਲੀ ਬੱਚਿਆਂ ਵੱਲੋਂ ਜੋ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਨ੍ਰਿੱਤਯ, ਨਾਟਕ ਅਤੇ ਗੀਤ ਗਾਏ ਗਏ। ਵੱਖ-ਵੱਖ ਤਰ੍ਹਾਂ ਦੇ ਆਪਣੇ ਕਲਾ ਦੇ ਜੌਹਰ ਉਹਨਾਂ ਨੇ ਦਿਖਾਏ ਬੱਚਿਆਂ ਨੇ। ਸਾਰੇ ਹੀ ਦਰਸ਼ਕਾਂ ਦਾ, ਸਾਰੇ ਹੀ ਜੋ ਲੋਕ ਇੱਥੇ ਪਹੁੰਚੇ ਸੀਗੇ, ਉਹਨਾਂ ਦਾ ਮਨ ਮੋਹ ਲਿਆ। ਬਹੁਤ ਹੀ ਵਧੀਆ ਕਲਾ ਦਰਸਾਈ ਗਈ ਬੱਚਿਆਂ ਵੱਲੋਂ, ਕਿਉਂਕਿ ਜੋ 78ਵਾਂ ਆਜ਼ਾਦੀ ਦਿਹਾੜਾ ਅੱਜ ਮਨਾਇਆ ਜਾ ਰਿਹਾ ਹੈਗਾ, ਪੂਰੇ ਦੇਸ਼ ਭਰ ਵਿੱਚ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਦੇਸ਼ ਨੂੰ ਆਜ਼ਾਦੀ ਬਹੁਤ ਹੀ ਮੁਸ਼ਕਲਾਂ ਨਾਲ ਮਿਲੀ ਹੈ ਅੰਗਰੇਜ਼ਾਂ ਤੋਂ। ਜੋ ਖਾਸ ਤੌਰ ਤੇ ਦੇਖਿਆ ਜਾਵੇ, ਆਪਣਾ ਪੰਜਾਬ ਸੂਬਾ ਹੀ ਇਸ ਜੋ ਆਜ਼ਾਦੀ ਦੀ ਲੜਾਈ ਦੇ ਵਿੱਚ ਸਭ ਤੋਂ ਮੂਹਰੇ ਸੀਗਾ। ਸਿੱਖਾਂ ਨੇ ਆਪਣੀਆਂ ਬਹੁਤ ਕੁਰਬਾਨੀਆਂ ਦਿੱਤੀਆਂ ਨੇ। 15 ਅਗਸਤ 1947 ਵੇਲੇ ਜੋ ਵੰਡ ਹੋਈ ਹੈ, ਉਸ ਦੇ ਵਿੱਚ ਵੀ ਜੋ ਪੰਜਾਬ ਦਾ ਹੀ ਸਭ ਤੋਂ ਵੱਧ ਲਹੂ ਵਹਿਆ ਗਾ, ਜਿਸ ਕਰਕੇ ਜੋ ਪੰਜਾਬ ਦੀ ਦੇਣ ਇਸ ਦੇਸ਼ ਨੂੰ ਆ, ਉਹ ਹੋਰ ਕਿਸੇ ਸੂਬੇ ਵੱਲੋਂ ਨਹੀਂ ਹੈ। ਪਰ ਆਜ਼ਾਦੀ ਦੀ ਲੜਾਈ ਤਾਂ ਸਾਰੇ ਹੀ ਦੇਸ਼ ਭਰ ਵਿੱਚ ਲੜੀ ਗਈ ਸੀਗੀ। ਇੱਕ ਵਾਰ ਫੇਰ ਤੋਂ ਸਾਰੇ ਹੀ ਦੇਸ਼ ਵਾਸੀਆਂ ਨੂੰ The Vision Punjab ਦੀ ਟੀਮ ਵੱਲੋਂ ਅਤੇ ਮੇਰੇ ਵੱਲੋਂ, ਮੈਂ ਹਾਂ ਗੁਰਜੀਤ ਸਿੰਘ, ਸੁਤੰਤਰਤਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੁਸੀਂ ਦੇਖਦੇ ਰਹੋ The Vision Punjab. ਬਹੁਤ ਬਹੁਤ ਧੰਨਵਾਦ।